ਇੱਕ ਪਾਸੇ ਸ਼ੁਭਕਰਨ ਸਿੰਘ ਦੇ ਇਨਸਾਫ ਨੂੰ ਲੈ ਕੇ ਕਾਰਵਾਈ ਵਿੱਢੀ ਗਈ, ਇੱਕ FIR ਦਰਜ ਕੀਤੀ ਗਈ, ਜਿਸ FIR ਦੇ ਆਧਾਰ ਦੇ ਉੱਤੇ ਹੁਣ ਸ਼ੁਭਕਰਨ ਸਿੰਘ ਦਾ ਸੰਸਕਾਰ ਅੱਜ ਦੁਪਹਿਰ ਨੂੰ ਕੀਤਾ ਜਾਣਾ ਨਿਰਧਾਰਤ ਕੀਤਾ ਗਿਆ। ਸ਼ੁਭਕਰਨ ਸਿੰਘ ਦੀ ਦੇਹ ਪਿਛਲੇ ਕਰੀਬ 8 ਦਿਨਾਂ ਤੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਪਈ ਹੋਈ ਸੀ। ਉਡੀਕ ਕੀਤੀ ਜਾ ਰਹੀ ਸੀ ਕਿ ਕਦੋਂ ਮੰਗ ਮੰਨਦੇ ਹੋਏ FIR ਦਰਜ ਕੀਤੀ ਜਾਵੇ। ਹਾਲਾਂਕਿ ਬਾਈ ਨੇਮ FIR ਦਰਜ ਕਰਨ ਦੀ ਮੰਗ ਕੀਤੀ ਗਈ ਸੀ, 302 ਦਾ ਪਰਚਾ ਕਰਨ ਦੀ ਮੰਗ ਕੀਤੀ ਗਈ ਸੀ। FIR ਦਰਜ ਹੋਈ, 302 ਤੇ 114 ਦੇ ਅਧੀਨ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਈ ਗਈ ਔਰ ਉਸੇ ਦੇ ਚੱਲਦੇ ਅਣਪਛਾਤਿਆਂ ਦੇ ਖਿਲਾਫ FIR ਦਰਜ ਕਰ ਲਈ ਗਈ। ਪਰ ਇਸ ਉੱਤੇ ਸੁਖਪਾਲ ਖਹਿਰਾ ਨੂੰ ਇਤਰਾਜ਼ ਹੈ। ਸੁਖਪਾਲ ਖਹਿਰਾ ਇਸ ਉੱਤੇ ਇਤਰਾਜ਼ ਕਰਦੇ ਨਜ਼ਰ ਆ ਰਹੇ ਨੇ। ਉਹਦਾ ਕਾਰਨ ਇਹ ਹੈ ਕਿ ਇਸ FIR ਦੇ ਵਿੱਚ ਨਾਮ ਨਹੀਂ ਲਿਖੇ ਗਏ। ਜਿੱਥੇ ਕਿਸਾਨ ਵੀ ਇਹੀ ਕਹਿ ਰਹੇ ਸੀ, ਪਰਿਵਾਰ ਵੀ ਇਹੀ ਕਹਿ ਰਿਹਾ ਸੀ ਬਾਈ ਨੇਮ FIR ਹੋਣੀ ਚਾਹੀਦੀ ਹੈ, ਉੱਥੇ ਹੀ FIR ਅਣਪਛਾਤਿਆਂ ਦੇ ਖਿਲਾਫ ਹੋਈ ਹੈ। ਸੁਖਪਾਲ ਖਹਿਰਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਆ ਲਿਖਿਆ ਆ ਕਿ ਇਹ FIR Behbal Kalan ਕਾਂਡ ਦੀ ਯਾਦ ਕਰਾਉਂਦੀ ਪਈ ਹੈ। ਬਹਿਬਲ ਕਲਾਂ ਦੇ ਵਿੱਚ ਵੀ ਜਿਹਨਾਂ ਪੁਲਿਸ ਮੁਲਾਜ਼ਮਾਂ ਨੇ ਸਿੰਘਾਂ ਦੇ ਉੱਤੇ ਗੋਲੀਆਂ ਚਲਾਈਆਂ ਸੀ, ਉਹਨਾਂ ਨੂੰ ਸ਼ਹੀਦ ਕੀਤਾ ਸੀ, ਦੋ ਸਿੰਘਾਂ ਨੂੰ ਸ਼ਹੀਦ ਕੀਤਾ ਸੀ, ਉਹਨਾਂ ਦੇ ਖਿਲਾਫ ਜਦੋਂ ਪਰਚਾ ਦਰਜ ਕੀਤਾ ਗਿਆ ਤਾਂ ਉਦੋਂ ਅਣਪਛਾਤਿਆਂ ਦੇ ਖਿਲਾਫ ਕੀਤਾ ਗਿਆ ਸੀ ਔਰ ਉਦੋਂ ਲੈ ਕੇ ਹੁਣ ਤੱਕ ਕਾਰਵਾਈ ਜਿਹੜੀ ਹੈ ਉਹ ਹਵਾ ਦੇ ਵਿੱਚ ਲਟਕੀ ਹੋਈ ਹੈ। ਸੁਖਪਾਲ ਖਹਿਰਾ ਨੂੰ ਇਹੀ ਡਰ ਸਤਾ ਰਿਹਾ ਹੈ ਕਿ ਹੁਣ ਵੀ ਜਿਹੜਾ ਬਾਈ ਨੇਮ ਪਰਚਾ ਨਹੀਂ ਕੀਤਾ ਗਿਆ, ਅਣਪਛਾਤਿਆਂ ਦੇ ਖਿਲਾਫ ਕੀਤਾ ਗਿਆ, ਉਸ ਤੋਂ ਬਾਅਦ ਵੀ ਕਾਰਵਾਈ ਇਹ ਹਵਾ ਦੇ ਵਿੱਚ ਲਟਕ ਕੇ ਰਹਿ ਜਾਵੇਗੀ। ਇੱਕ ਪਾਸੇ ਤਾਂ ਪਰਿਵਾਰ ਨੇ ਇਸ FIR ਦੇ ਬਿਹਾਫ ਦੇ ਉੱਤੇ ਅਗਲੀ ਕਾਰਵਾਈ ਕਰਦਿਆਂ ਹੋਇਆਂ ਪੋਸਟਮਾਰਟਮ ਵੀ ਕਰਵਾ ਦਿੱਤਾ ਤੇ ਅੱਜ ਦੁਪਹਿਰ ਨੂੰ ਸੰਸਕਾਰ ਵੀ ਕਰ ਦਿੱਤਾ ਜਾਵੇਗਾ, ਪਰ ਦੂਜੇ ਪਾਸੇ ਸੁਖਪਾਲ ਖਹਿਰਾ ਦਾ ਡਰ ਕਿਤੇ ਯਕੀਨ ਵਿੱਚ ਨਾ ਬਦਲ ਜਾਵੇ, ਇਸ ਗੱਲ ਨੂੰ ਵੀ ਲੈ ਕੇ ਚਰਚਾ ਚੱਲਦੀ ਪਈ ਹੈ। ਸੁਖਪਾਲ ਖਹਿਰਾ ਕਹਿ ਰਹੇ ਨੇ ਜਿਸ ਤਰ੍ਹਾਂ ਬਹਿਬਲ ਕਲਾਂ ਕਾਂਡ ਦੇ ਵਿੱਚ ਅਣਪਛਾਤਿਆਂ ਖਿਲਾਫ FIR ਦਰਜ ਹੋਈ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਉਸੇ ਤਰ੍ਹਾਂ ਸ਼ੁਭਕਰਨ ਸਿੰਘ ਮਾਮਲੇ ਦੇ ਵਿੱਚ ਵੀ ਅਣਪਛਾਤਿਆਂ ਦੇ ਖਿਲਾਫ ਭਾਵੇਂ 302 ਤੇ 114 ਦੇ ਅਧੀਨ FIR ਦਰਜ ਹੋਈ ਹੈ, ਪਰ ਉਹ FIR ਵੀ ਹਵਾ ਦੇ ਵਿੱਚ ਲਟਕਦੀ ਰਹਿ ਜਾਵੇਗੀ। ਸੁਖਪਾਲ ਖਹਿਰਾ ਨੇ ਇੱਥੋਂ ਤੱਕ ਵੀ ਕਿਹਾ ਆ ਕਿ ਜਿਹੜੇ ਕਿਸਾਨ 250 ਦੇ ਕਰੀਬ ਜ਼ਖਮੀ ਹੋਏ ਨੇ, ਗੰਭੀਰ ਜ਼ਖਮੀ ਹੋਏ ਨੇ, ਉਹਨਾਂ ਦੇ ਇਨਸਾਫ ਵਾਸਤੇ ਕੀ ਕੁਝ ਕੀਤਾ ਜਾ ਰਿਹਾ ਹੈ, ਕਿ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਕੋਈ ਕਾਰਵਾਈ ਕੀਤੀ ਜਾਵੇਗੀ ਜਾਂ ਨਹੀਂ। ਸੁਖਪਾਲ ਖਹਿਰਾ ਦੇ ਇਹ ਸਵਾਲ ਆਪਣੇ ਆਪ ਦੇ ਵਿੱਚ ਇੱਕ ਵੱਡਾ ਰੂਪ ਅਖਤਿਆਰ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਸਵਾਲਾਂ ਦੇ ਵਿੱਚ ਦਮ ਨਜ਼ਰ ਆਉਣ ਲੱਗ ਗਿਆ। ਸੁਖਪਾਲ ਖਹਿਰਾ ਜੋ ਸਵਾਲ ਚੁੱਕਦੇ ਪਏ ਨੇ, ਉਹਨਾਂ ਨੂੰ ਲੈ ਕੇ ਜਵਾਬਦੇਹੀ ਕੌਣ, ਉਹਨਾਂ ਦਾ ਜਵਾਬ ਕੌਣ ਦੇਵੇਗਾ ਔਰ ਜ਼ਖਮੀ ਕਿਸਾਨ ਜਿਹੜੇ ਨੇ ਉਹਨਾਂ ਨੂੰ ਇਨਸਾਫ ਕੌਣ ਦਿਵਾਵੇਗਾ? ਔਰ ਦੂਜੀ ਗੱਲ ਕਿ ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਦਰਜ ਕੀਤੀ FIR ਦਾ ਕੋਈ ਵਜੂਦ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਸ FIR ਦੇ ਆਧਾਰ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇਗੀ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਸੁਖਪਾਲ ਖਹਿਰਾ ਨੇ ਜ਼ਰੂਰ ਇਸ ਉੱਤੇ ਇਤਰਾਜ਼ ਚੱਕਿਆ। ਦੂਜੇ ਪਾਸੇ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਅੱਜ ਦੁਪਹਿਰ ਨੂੰ ਕਰ ਦਿੱਤਾ ਜਾਵੇਗਾ। 3 ਵਜੇ ਦੇ ਕਰੀਬ ਉਸ ਦਾ ਸੰਸਕਾਰ ਕਰ ਦਿੱਤਾ ਜਾਵੇਗਾ, ਉਸ ਦੇ ਜੱਦੀ ਪਿੰਡ ਉਸ ਦਾ ਸੰਸਕਾਰ ਕੀਤਾ ਜਾਵੇਗਾ। ਜਦਕਿ ਦੂਜੇ ਪਾਸੇ ਸੁਖਪਾਲ ਖਹਿਰਾ ਔਰ ਉਹਨਾਂ ਦੇ ਸਾਥੀ ਜਿਹੜੇ ਨੇ ਉਹ ਪ੍ਰਸ਼ਾਸਨ ਵੱਲੋਂ ਦਰਜ ਕੀਤੀ FIR ਉੱਤੇ ਸਵਾਲ ਚੁੱਕ ਰਹੇ ਨੇ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਸੁਖਪਾਲ ਖਹਿਰਾ ਦੇ ਸਵਾਲ ਵਾਜਬ ਨੇ ਜਾਂ ਨਹੀਂ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.